ਯਾਰ ਮੈਨੂੰ ਐਂ ਜੇ ਨਹੀਂ ਘੁਮਾਉਣਾ ਆਉਂਦਾ, ਮੈਂ ਆਪ ਬਾਹਰ ਰਹਿ ਜਾਂਦੀ ਆ।
हम तो घुमा लेते हैं।
ਚੱਲ ਘੁਮਾ ਫਿਰ।
ऐसे होता है बस।
ਘੁਮਾਉਣ ਲੱਗੀ ਨਾ ਸਵੇਰੇ ਫੋਨ ਵੀ ਥੱਲੇ
ऐसे होता है।
ਕਿੱਥੇ ਤੇਰਾ ਮੂੰਹ ਤਾਂ ਆਉਂਦਾ ਨਹੀਂ।
आ रहा है, आ देख, ਐਵੇਂ ਆਉਂਦੇ ਆ।
ਹਾਂ, ਹੁਣ ਆਉਂਦੇ ਆ। ਇਹ ਕਿਵੇਂ ਫੜਦੀਆਂ? ਐਂ ਫੜਦੀਆਂ।
ਇਹ ਐਂ ਘੁਮਾਉਣ ਲੱਗੀ ਨਾ ਸਵੇਰੇ ਫੋਨ ਵੀ ਥੱਲੇ ਸੁੱਟਿਆ ਸੀ ਅਸੀਂ।
ਚੱਲ ਮੈਂ ਬਾਅਦ ਚ ਪ੍ਰੈਕਟਿਸ ਕਰੂੰਗੀ। ਚੱਲ ਫਿਰ ਮੈਂ ਤੇਰਾ ਬਣਾ ਦਿੰਨੀ ਆ।
ਹਾਂ, ਸਵੇਰੇ ਮੈਂ ਪਾਤਾ ਸੀ ਇਹ ਚ ਪਾਣੀ।
ਕੀ?
ਇਹ ਚ ਪਾਣੀ ਪਾਤਾ ਸੀ।
ਇਹ ਐਂ ਜਿਹੜਾ ਘੁਮਾਉਂਦੀ ਆ ਨਾ ਇਹ।
ਇਨਵੇਟਰ 'ਚ ਪਾਣੀ ਪਾਉਂਦਾ ਤਾਂ ਸੁਣਿਆ, ਮੋਬਾਈਲ 'ਚ ਵੀ ਪੈਂਦਾ।
ਵੀ ਡੇਕ ਕੇ ਪਾਣੀ ਪਾਤਾ ਸੀ।
ਨਹੀਂ ਨਹੀਂ ਦੀਦੀ,
ਆਪਾਂ ਲੋਕਾਂ ਨੂੰ ਸਲਾਹ ਦਿੰਦੇ ਆ, ਚੱਲ ਜਿਨ੍ਹਾਂ ਦਾ ਫੋਨ ਨਹੀਂ ਚੱਲਦਾ।
ਹਾਂ, ਚਲੋ।
ਜਿਹੜਾ ਸਵੇਰੇ ਜਿਹੜਾ ਜਿਹੜਾ ਹੁਣ ਇਹ ਕਹਿ ਰਹੀ ਆ ਵੀ ਐਂ ਜੇ ਘੁਮਾਤਾ ਸੀ, ਸਵੇਰੇ ਨੇ ਐਂ ਜੀ ਘੁਮਾਇਆ ਸੀ, ਸੜਕ ਤੇ ਵੱਜਿਆ ਫੋਨ।
ਬੋਲਿਓ ਦੀਦੀ। ਹਾਂ ਹਾਂ, ਚੱਲ ਰਿਹਾ ਫੋਨ?
ਉਹ ਤਾਂ ਗਲਤੀ ਨਾਲ ਛੁੱਟ ਗਿਆ ਸੀ।
ਫੋਨ ਚੱਲ ਰਿਹਾ?
ਹੂੰ ਹੂੰ।
ਅੱਛਾ, ਲੈ ਵੀ ਜਿਨ੍ਹਾਂ ਦੇ ਫੋਨ ਖਰਾਬ ਹੋ ਜਾਂਦੇ ਆ, ਉਹਨਾਂ ਨੂੰ ਫੋਨ ਠੀਕ ਕਰਨ ਦਾ ਤਰੀਕਾ।
ਵਾਹਿਗੁਰੂ।
ਓਹੋ, ਪਹਿਲਾਂ ਹੀ ਛਿੱਕ ਮਾਰਦੀ ਆ, ਨਹੀਂ ਕੰਮ ਹੋਣ ਦਿੰਦੀ।
ਚੰਗਾ ਹੁੰਦਾ ਛਿੱਕ ਮਾਰਨਾ।
ਹਾਂ, ਮੈਂ ਵੀ ਬਹੁਤ ਵਾਰੀ ਗੱਲ ਨੋਟ ਕੀਤੀ ਆ।
ਹਾਂ,
ਮੈਂ ਨਾ ਜੇ ਕੋਈ ਚੀਜ਼ ਸੋਚ ਰਹੀ ਹੋਵਾਂ, ਜੇ ਮੈਂ ਕੋਈ ਚੀਜ਼ ਸੋਚ ਰਹੀ ਹੋਵਾਂ, ਜੇ ਮੇਰੀ ਛਿੱਕ ਵੱਜੇ ਤਾਂ ਉਹ ਮੇਰਾ ਕੰਮ ਬਣਦਾ ਹੀ ਬਣਦਾ ਹੁੰਦਾ, ਸਹੁੰ ਲੱਗੇ।
ਮੇਰੇ ਲਈ ਵੀ ਚੰਗਾ ਹੁੰਦਾ, ਮੇਰੇ ਲਈ ਵੀ ਚੰਗਾ ਹੁੰਦਾ। ਬਣਦਾ ਬਣਦਾ।
ਹਾਂ।
ਅੱਛਾ, ਹੁਣ ਕੀ ਸੋਚਿਆ ਸੀ ਫਿਰ?
ਇਹ ਕਾਲੀ ਯੁੱਗ ਹੈ, ਇੱਥੇ ਪੁੱਠਾ ਜ਼ਮਾਨਾ ਹੈ, ਸਾਰਾ ਸਾਰਾ ਕੁਝ ਪੁੱਠਾ ਚੱਲਦਾ ਹੈ।
ਕੁਛ ਨਹੀਂ ਸੋਚਿਆ ਸੀ।
ਪਹਿਲਾਂ ਕਹਿੰਦੇ ਸੀ ਇਹ ਛਿੱਕ ਮਾਰੋ ਤਾਂ ਕੰਮ ਨਹੀਂ ਹੁੰਦਾ, ਅੱਜ ਕੱਲ ਹੁੰਦਾ ਹੀ ਤਾਂ ਜੇ ਛਿੱਕ ਮਾਰੋ। ਠੀਕ ਹੈ ਜੀ, ਬਾਕੀ ਇਹਨਾਂ ਦੇ ਵਿਊ ਸੁਣ ਲਓ।
ਹਾਂ।
ਹਾਂਜੀ, ਤੁਹਾਡਾ ਕੀ ਵਿਚਾਰ ਹੈ?
ਹਾਂਜੀ, ਜਿਹੜਾ ਛਿੱਕ ਮਾਰਨਾ ਸ਼ੁਭ ਚਿੰਤਕ ਆ ਇਹ ਜਿਹੜਾ ਵਿਚਾਰ ਆ, ਇਹਨੂੰ ਮਾੜਾ ਨਾ ਮੰਨਿਆ ਕਰੋ।
ਹਾਂ, ਸਹੀ ਗੱਲ ਹੈ।
ਪੁਰਾਣੇ ਖਿਆਲਾਤ ਦਿਲ ਚੋਂ ਕੱਢ ਦੋ, ਦਿਮਾਗ ਚੋਂ, ਇਹ ਕਲੀ ਯੁੱਗ ਹੈ।
ਵਹਿਮ ਨੇ।
ਵਹਿਮ ਨੇ। ਜੇ ਬਿੱਲੀ ਰਸਤਾ ਕੱਟ ਜੇ ਵਧੀਆ ਹੁੰਦਾ, ਵਹਿਮ ਨਾ ਕਰਿਆ ਕਰੋ। ਕੁੱਤੇ ਬਥੇਰਾ ਕੱਟਦੇ ਨੇ, ਕੁੱਤਿਆਂ ਤੇ ਕੋਈ ਵਹਿਮ ਕਰਦਾ?
ਹਾਂ, ਰਸਤਾ ਕੱਟ ਕੇ ਤਾਂ ਚੰਗੀ ਗੱਲ ਹੈ, ਜੇ ਆਪਦੇ ਆਪ ਨੂੰ ਕੱਟ ਲੈ ਫੇਰ ਬਹੁਤ ਮਾੜੀ ਗੱਲ ਹੈ।
ਫਿਰ ਆਇਆ ਵੀ ਜੇ ਕੁੱਤਾ ਕੱਟ ਲੈ ਤਾਂ ਧੁੰਨੀ ਦੇ ਆਲੇ ਦੁਆਲੇ ਟੀਕੇ ਵੀ ਬਹੁਤ ਲੱਗਦੇ ਆ।
ਹਾਂ, ਟੀਕੇ ਲੱਗ ਜਾਂਦੇ ਆ, ਡਾਕਟਰ ਬਥੇਰੇ ਨੇ, ਡਰਦੇ ਕਿਉਂ ਹੋ?
ਹਾਂ।
ਲਵਾਉਣੇ ਨਹੀਂ ਨਾ ਆਪਾਂ।
ਅੱਛਾ ਸੱਚ ਮੈਂ ਦੱਸ ਰਹੀ ਸੀ, ਜੇ ਫੋਨ ਖਰਾਬ ਹੋ ਜਾਏ ਤਾਂ ਕੀ ਕਰਨਾ ਹਨਾ?
ਹਾਂ।
ਜਿਵੇਂ ਇਨਵਰਟਰ 'ਚ ਪਾਣੀ ਪੈਂਦਾ ਨਾ, ਫੋਨ 'ਚ ਵੀ ਪਾਣੀ ਪੈਂਦਾ, ਪਾਣੀ ਪਾ ਲਓ, ਠੀਕ ਹੋ ਜਾਂਦਾ।
ਹਾਂ। ਅੱਛਾ। ਠੀਕ ਹੈ ਜੀ।
ਠੀਕ ਹੈ।
ਸਲਾਹ ਮੰਨ ਲਿਓ ਸਾਰੇ ਜਾਣੇ।
ਹਾਂ, ਅੱਜ ਅਸੀਂ ਪਹਿਲੀ ਵਾਰੀ ਸ਼ੂਟ ਤੇ ਇਕੱਠੇ ਹੋਏ ਆਂ। ਭੈਣ ਉਹਨਾਂ ਮੇਰੀ ਨਾਲ ਨੇ ਆ, ਭੁੱਟੋ ਭੈਣ ਨੂੰ ਤੁਸੀਂ ਜਾਣਦੇ ਹੋ। ਇਹਨਾਂ ਕੁੜੀਆਂ ਨੂੰ ਮੈਂ ਵੀ ਪਹਿਲੀ ਵਾਰੀ ਮਿਲੀ ਆ ਹਨਾ।
ਮੈਨੂੰ
ਤੇ ਇੱਧਰ ਖੜੀ ਆ ਸਾਡੀ ਚਿੜੀ। ਆ ਚਿੜੀ ਤੁਹਾਨੂੰ ਮੈਂ ਦਿਖਾਵਾਂ ਫੋਨ 'ਚੋਂ।
ਚਿੜੀ ਉੱਡ ਕਾਂ ਉੱਡ ਕਾਂ ਉੱਡ।
ਲੈ ਆ ਜਾ, ਇੱਧਰ ਆ ਜਾ, ਇੱਧਰ ਆ ਜਾ।
ਦਿਖਾਓ। ਅੱਛਾ।
ਪੁੱਠੀ ਖੜ ਗਈ।
ਇਹ ਚਿੜੀ ਕਿੱਥੇ ਆ ਤੇ ਚਿੜਾ ਹੈ।
ਇਹ ਹੈਗੀ ਆ ਸਾਡੀ ਚਿੜੀ ਸਪੈਰੋ।
ਸਪੈਰੋ।
ਲੈ ਸਪੈਰੋ ਬੋਲ ਚੱਲ।
ਚਿੜੀ ਨੇ ਤੁਸੀਂ ਮੈਨੂੰ ਉਹ ਕਹਿ ਲਿਆ ਕਰੋ, ਬੱਤਕ ਬੁੱਤਕ।
ਬੱਤਕ ਬੁੱਤਕ ਨਹੀਂ, ਤੂੰ ਚਿੜੀ ਐ।
ਇਹ ਪਿਆਰ ਦਾ ਨਾਮ ਆ ਚਿੜੀ।
ਇਹ ਨਾਮ ਅਸੀਂ ਮਸਾਂ ਹੀ ਕਿਸੇ ਨੂੰ ਦਿੰਨੇ ਆ, ਸ਼ੁਕਰ ਕਰ ਤੈਨੂੰ ਫ੍ਰੀ ਚ ਦੇਤਾ।
ਹਾਂ, ਸਹੀ ਗੱਲ ਹੈ।
ਚੱਲ ਬੋਲ।
ਪ੍ਰੀਤ।
ਕੀ ਬੋਲਾਂ ਬਾਈ?
ਹਾਏ, ਊਂ ਤਾਂ ਤੇਰੀ ਗਿੱਠ ਦੀ ਜ਼ਬਾਨ, ਹੁਣ ਬੋਲ ਲੈ।
ਕੀ ਬੋਲਾਂ?
ਹੁਣ ਬੋਲਿਆ ਨਹੀਂ ਜਾਂਦਾ।
ਦੱਸੋ ਬਾਈ ਕੀ ਬੋਲੇ ਇਹ ਵਿਚਾਰੀ। ਕੁਰਕੁਰੇ ਦੇ ਪੈਕਟ ਕਿੰਨੇ ਖਾਏ?
ਜੇ ਐਵੇਂ ਹੋਇਆ ਕਰੇ ਵੀ ਲੋਕ ਵੀ ਨਾਲ ਬੋਲਿਆ ਕਰਨ ਹਨਾ, ਵੀ ਬਾਈ ਇਹ ਬੋਲ ਹਨਾ, ਬੰਦੇ ਨੂੰ ਉਲਝਾ ਲੈਣ ਹਨਾ।
ਫੇਰ ਤਾਂ ਨਜ਼ਾਰਾ ਹੀ ਆ ਜੇ। ਬੋਲਦੇ ਨੇ ਲਾਈਵ 'ਚ ਕਮੈਂਟਾਂ ਰਾਹੀਂ।
ਲਾਈਵ 'ਚ ਤਾਂ ਬੋਲਦੇ ਨੇ ਵੀ ਊਂ ਜੇ ਹਨਾ, ਵੀ ਆਪਾਂ ਜਿਵੇਂ ਬਲੌਗ ਪਾਉਣੇ ਆ, ਵੀ ਉਹ ਜਿਵੇਂ ਆਪਾਂ ਲਾਈਵ ਚਲਾਉਣੇ, ਜੇ ਬਲੌਗ ਵੀ ਐਂ ਚੱਲੇ ਹਨਾ, ਲੋਕ ਤਾਂ ਹੈਰਾਨ ਕਰਦਿਆ ਕਰਨ ਵੀ ਉਧਰੋਂ ਵੀ ਆਵਾਜ਼ ਆਇਆ ਕਰੇ।
ਕੋਈ ਨਾ, ਆ ਜਾਊਗਾ ਇਹ ਟਾਈਮ ਵੀ।
ਬਾਹਲਾ ਔਖਾ ਹੋਇਆ ਪਿਆ ਫਿਰ ਤਾਂ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਮੇਰੇ ਵੱਲੋਂ, ਜਾਣੀ ਕਿ ਭੂਟੋ ਵੱਲੋਂ। ਸੋ ਬਹੁਤ ਵਧੀਆ ਲੱਗਿਆ ਬੱਬਲ ਭੈਣ ਨਾਲ ਚਿੜੀ, ਬਾਕੀ ਆਰਟਿਸਟ ਇੱਧਰ ਕੀ ਹੈ,
ਵੀਰੋ।
ਵੀਰੋ।
ਵੀਰੋ ਨਵਦੀਪ। ਸੋ ਇਹ ਨਵੀਂ ਕੁੜੀ ਆ। ਸੋ ਬਹੁਤ ਵਧੀਆ ਲੱਗਿਆ, ਸਾਰਿਆਂ ਦਾ ਨੇਚਰ ਬਹੁਤ ਵਧੀਆ, ਬੱਬਲ ਭੈਣ, ਚਿੜੀ, ਘੈਂਟ ਲੱਗਿਆ। ਅਸੀਂ ਅੱਗੇ ਵੀ ਹੁਣ ਜਿਹੜੀ ਵੀਡੀਓ ਲਗਾਤਾਰ ਲੈ ਕੇ ਆਵਾਂਗੇ। ਸੋ
ਸੋ thank you. ਮੇਰੇ ਤੇ ਸਿਰੀਆਂ ਐ ਕਰੀ ਜਾਂਦੀ।
ਮੈਨੂੰ ਵੀ ਵਧੀਆ ਲੱਗਿਆ। ਅਸੀਂ ਪਹਿਲੀ ਵਾਰੀ ਸਾਰੇ ਸੈੱਟ ਤੇ ਇਕੱਠਾ ਹੋਏ ਆ, ਠੀਕ ਆ? ਤੇ ਤੁਸੀਂ ਦੱਸਿਓ ਕਿਵੇਂ ਲੱਗੀ ਸਾਡੀ ਸਾਰਿਆਂ ਦੀ ਜੁਗਲਬੰਦੀ, ਹੈਨਾ?
ਹੂੰ
ਬਾਕੀ ਮੈਂ ਤਾਂ ਖੈਰ ਜਬਲੀਆਂ ਹੀ ਮਾਰਦੀ ਆ, ਇਹ ਵਿਚਾਰੇ ਸਿਆਣੀਆਂ ਗੱਲਾਂ ਕਰਦੇ ਆ।
ਜਿਵੇਂ ਟਿੰਕਾ ਕਹਿੰਦਾ ਫੰਬਲ ਕੌਰ, ਟਿੰਕਾ ਕਹਿੰਦਾ ਫੰਬਲ ਕੌਰ।
ਫੰਬਲ ਕੌਰ, ਫੰਬਲ ਕੌਰ ਵਲੌਗ ਚ ਪਾਇਆ ਮੈਨੇ, ਹੈਨਾ?
ਅੰਬਲ ਕੌਰ। ਸੋ ਅੱਜ ਮੌਸਮ ਬਹੁਤ ਵਧੀਆ ਮੌਸਮ।
ਇਹ ਹੁਣੇ ਹੋਇਆ, ਹਨਾ?
ਹਾਂ,
ਆ ਸਹੀ ਗੱਲ ਆ। ਮੀਂਹ ਪੈਣ ਨਾਲ ਬਿਮਾਰੀਆਂ ਖਾਸੀਆਂ ਖਤਮ ਹੋ ਜਾਂਦੀਆਂ, ਸਫਾਈ ਹੋ ਜਾਂਦੀ ਆ।
ਹਾਂ, ਬਿਮਾਰੀਆਂ ਖਤਮ ਹੁੰਦੀਆਂ ਨੇ।
ਸੋ
ਜਿਹੜੇ ਕੋਠੇ ਕੰਧਾਂ ਅਸੀਂ ਪਾਣੀ ਨਾਲ ਨਹੀਂ ਧੋ ਸਕਦੇ, ਉਹ ਸਾਰੀਆਂ ਸਾਫ਼ ਹੋ ਜਾਂਦੀਆਂ।
ਕਹਿਣੇ ਚਾਹੁੰਦੇ ਆ ਵੀ ਵੱਧ ਤੋਂ ਵੱਧ ਜਿਹੜੇ ਦਰਖਤ ਲਾਓ ਤਾਂ ਜੋ ਬਿਮਾਰੀਆਂ ਤੋਂ ਬਚਿਆ ਜਾ ਸਕੇ ਗਰਮੀ।
ਹਾਂ, ਹੁਣ ਮੇਰੀ ਗੱਲ ਸੁਣੋ, ਐਤਕੀ ਗਰਮੀ ਕਿਉਂ ਜ਼ਿਆਦਾ ਪੈ ਰਹੀ ਆ?
ਹੂੰ
ਕਿਉਂ ਜ਼ਿਆਦਾ ਪੈ ਰਹੀ ਆ? ਪਿਛਲੇ ਸਾਲ ਨਿੰਮ ਹੈਗੇ ਸੀ?
ਦਰਖਤ, ਹਾਂ, ਦਰਖਤ ਘਟ ਗਏ।
ਜਮੀ ਨਹੀਂ ਨਿੰਮ ਸੀਗੇ, ਨਿੰਮ ਖਿੜੇ ਹੀ ਨਹੀਂ ਹੈਗੇ। ਨਿੰਮ ਹੈਗੇ ਸੀ ਪਰ ਨਿੰਮ ਫੁੱਟੇ ਹੀ ਨਹੀਂ।
ਹੁਣ ਦੇਖ ਲਓ ਜਿਹੜਾ ਉਹਦੇ ਵਿੱਚ ਹੈਦਰਾਬਾਦ ਦੇ ਵਿੱਚ ਹੋ ਰਿਹਾ ਏ। ਹਾਂਜੀ।
ਹਾਂ,
ਕਿੰਨਾ ਜਾਨਵਰ ਪਸ਼ੂ ਹਨਾ ਆ।
ਅਗਲਾ ਕਦੇ ਇਹ ਸੁਣਿਆ ਸੀ ਵੀ ਨਿੰਮ ਨਹੀਂ ਫੁੱਟੇ ਹੈਗੇ? ਪਿਛਲੇ ਸਾਲ ਨਿੰਮ ਹੀ ਨਹੀਂ ਫੁੱਟੇ ਹੈਗੇ। ਕਿਉਂ ਨਹੀਂ ਫੁੱਟੇ? ਆਹੀ ਕਾਰਨ ਸੀਗਾ, ਮੀਂਹ ਨਹੀਂ ਪਏ ਹੈਗੇ ਜਾਂ ਫਿਰ ਬਿਮਾਰੀਆਂ ਸੀਗੀਆਂ ਤਾਂ ਕਰਕੇ। ਜਦੋਂ ਆਪਾਂ ਨੂੰ ਚੀਜ਼ ਹੀ ਨਹੀਂ ਚੱਜ ਨਾਲ ਮਿਲ ਰਹੀ, ਜਾਂ ਤਾਂ ਆਪਾਂ ਬਿਮਾਰ ਹੋਵਾਂਗੇ ਜਾਂ ਫਿਰ ਕੁਦਰਤ ਖਰਾਬ ਹੋਊਗੀ।
ਠੀਕ ਹੈ ਜੀ।
ਹੂੰ ਕੁਦਰਤ ਨਾਲ ਕਦੇ ਵੀ ਛੇੜਛਾੜ ਨਾ ਕਰੋ, ਕਿਉਂਕਿ ਫਿਰ ਜਦੋਂ ਕੁਦਰਤ ਤੇ ਆਪਦੇ ਰੰਗ ਦਿਖਾਉਂਦੀ ਹੈ ਨਾ।
ਹਾਂ, ਚੰਗੀ ਤਰ੍ਹਾਂ ਦਿਖਾਉਂਦੀ ਆ।
ਹਾਂ,
ਅਸੀਂ ਤਾਂ ਕਰਦੇ ਨਹੀਂ ਛੇੜਛਾੜ, ਹੁਣ ਜਿਹੜੇ ਕਰਦੇ ਆ ਉਹ ਸੋਚ ਲਓ ਆਪਦਾ।
ਕਰਦੇ ਆ ਉਹ। ਹਾਂ।
ਕਹਿੰਦੇ ਨਹੀਂ ਹੁੰਦੇ, ਜਿਹੇ ਜਿਹੇ ਲੋਕ ਹੋ ਗਏ ਉਹੋ ਜਿਹਾ ਰੱਬ ਹੋ ਗਿਆ।
ਹੂੰ
ਫਿਰ ਹੋਣਾ ਪੈਂਦਾ ਹੈ, ਹੋ ਗਿਆ।
ਹੋ ਗਿਆ ਨਾ। ਤੁਸੀਂ ਇਹ ਦੇਖ ਲਓ, ਜਦੋਂ ਲੋਕ ਨਾ, ਮੈਂ ਕਹਿਣਾ ਨਹੀਂ ਚਾਹੁੰਦੀ ਪਰ ਮੂੰਹ 'ਚ ਜ਼ਬਾਨ ਰਹਿੰਦੀ ਨਹੀਂ ਫਿਰ, ਜਦੋਂ ਲੋਕ ਨਾ ਕਣਕਾਂ ਵੱਢਣਗੇ ਉਦੋਂ ਮੀਂਹ ਪਾਊਗਾ।
ਹੂੰ
ਤੁਸੀਂ ਦੇਖ ਲਿਓ ਭਾਵੇਂ, ਜਿਹੇ ਜਿਹੇ ਲੋਕ ਹੋ ਗਏ ਉਹੋ ਜਿਹਾ ਰੱਬ ਹੋ ਗਿਆ।
ਲੈ ਵੀ ਪਤਾ ਕੀ ਆ, ਜਦੋਂ ਲੋਕ ਰੱਬ ਨੂੰ ਭੁੱਲ ਜਾਂਦੇ ਨੇ ਵੀ ਰੱਬ ਹੈ ਹੀ ਨਹੀਂ ਕੁਛ ਚੀਜ਼, ਉਦੋਂ ਫਿਰ ਰੱਬ ਦੱਸਦਾ ਵੀ ਮੈਂ ਹੈਗਾ।
ਹੂੰ।
ਫਿਰ ਰੱਬ ਨੂੰ ਗੁੱਸਾ ਆਉਂਦਾ, ਰੱਬ ਦੱਸਦਾ ਵੀ ਮੈਂ ਹੈਗਾ, ਫਿਰ ਤਰਲੇ ਮਿੰਨਤਾਂ ਕਰਦੇ ਨੇ ਵੀ ਰੱਬਾ ਹੁਣ ਬਖਸ਼ ਦੇ।
ਹਾਂ
ਸੋ ਪਹਿਲਾਂ ਹੀ ਮੰਨ ਲਿਆ ਕਰੋ ਵੀ ਰੱਬ ਹੈਗਾ। ਲੈ ਵੀ ਵੀਡੀਓ ਸਾਡੀ ਸ਼ੇਅਰ ਕਰ ਦਿਓ, ਹਨਾ? ਬਾਕੀ ਕਮੈਂਟ ਕਰ ਦਿਓ ਚਿੜੀ ਦੇ ਵਿਚਾਰ ਕਿਵੇਂ ਲੱਗੇ, ਜਰੂਰ ਦੱਸਿਓ।
ਹਾਂ।
ਬਾਕੀ ਹੁਣ ਅਸੀਂ ਕੈਮਰਾ ਆਫ ਕਰਦੇ ਆਂ, ਇਹਦੇ ਲਫੇੜੇ ਲਾ ਦਈਏ ਥੋੜੇ ਜਿਹੇ।
ਧਰ ਕੇ ਖੜ ਜਾਣਾ।
ਆਪਣਾ ਮਾਈਕ ਹੈਗਾ।
ਨਾ ਜੀ।
ਲਾਈਟ ਵੀ ਪਿਆ ਮੈਂ ਕਿਤਾ ਚਾਹੀਦਾ ਹੋਰ।
ਪਲੇਟ ਇੱਥੇ ਪਈ ਤੀ ਹੋਈ। ਹਾਂ, ਪਲੇਟ ਤਾਂ ਇੱਥੇ ਸੀ।
ਹਾਂਜੀ, ਮੈਂ ਇੱਥੇ ਛੱਡ ਕੇ ਗਈ ਸੀ।
ਚੁੱਪ ਕਰ ਜਾ ਜੀ।
ਚਲੋ, ਐਕਸ਼ਨ।
ਆ ਜਾ ਬਾਈ।
ਆ ਗਿਆ, ਆ ਜਾ ਧੀਏ, ਤੂੰ ਕਿਵੇਂ ਡਰੀ ਜੀ ਖੜੀ ਐ ਇੱਥੇ? ਤੈਨੂੰ ਨੀ ਕੁਛ ਕਹਿੰਦਾ।
ਆ ਜਾ ਬੇਟੀ। ਤਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਆ ਗਏ?
ਹਾਂ, ਆ ਗਏ, ਆ ਗਏ।
ਹੋਰ ਸੁਣਾਓ ਭਾਈ, ਕਿਵੇਂ ਰਿਹਾ ਹਾਲ ਘਰ ਦਾ ਇਦੋਂ ਬਾਅਦ ਮੈਥੋਂ?
ਠੀਕ ਹੈ ਬਾਈ, ਘਰ ਦਾ ਹਾਲ ਤਾਂ ਰਾਜੂ ਉਧਰ ਨੂੰ ਹੋਣ ਜਾ, ਬੈਠ ਜਾ ਬਾਈ।
ਬਾ ਕੋਈ ਨਾ ਬੈਠੇ, ਗੈਪ ਵਾਲਾ ਪੈ ਗਿਆ ਯਾਰ।
ਐ ਨਹੀਂ, ਇਹਨੂੰ
ਹੂੰ।
ਐਂ ਖੜਨਾ ਜਿਵੇਂ ਆਪਦਾ ਘਰ ਹੁੰਦਾ।
ਕਹਿ ਤੂੰ ਤਾਂ ਪਾਣੀ
ਮੈਂ ਗੋਡਾ ਆਂਦਾ ਹੁਣ।
ਸੀਨ ਦੁਬਾਰੇ ਕੱਢ ਰਹੇ ਆ।
ਮੰਗਾ ਲੈ ਕੁੜੀ ਤੋਂ।
ਲਾਂਭਾ ਵੀ ਦੇਣਾ।
ਕੁੜੀ ਨੂੰ ਤੂੰ ਹੁਣ ਨਾ ਹਾਕ ਮਾਰ, ਕੁੜੀ ਨੂੰ ਜਦੋਂ ਮੰਜੇ ਤੇ ਬਹਿ ਗਿਆ।
ਹਲੋ ਮਾਲੀ, ਤੂੰ ਪਹਿਲੇ ਬੱਬਲ ਨੂੰ
ਹਾਂ,
ਇਹ ਤੋਂ ਪਹਿਲੀ ਵਾਰ ਕਦੇ ਸੀਨ ਹੁੰਦਾ ਹੀ ਨਹੀਂ।
ਲਾਂਭਾ ਵੀ ਦੇਣਾ ਹਨਾ, ਪੂਰਾ ਗੁੱਸੇ
ਕਿੱਥੇ ਗਿਆ ਹੁਣ ਤਾਂ ਮੰਗਾ ਦੋ।
ਰੱਜੀ ਕਿੱਥੇ ਜਾ, ਐ
'ਚ।
ਨਹੀਂ, ਮੈਂ ਹੀ ਕਹਿ ਦੂੰਗੀ,
ਕਹਿ।
ਇੱਕ ਮਿੰਟ, ਪੂਰਾ ਪੂਰਾ।
ਰੱਜੀ ਪਾਣੀ ਲਿਆ, ਤੇਰਾ ਤਾਇਆ ਆਇਆ। ਮੈਂ ਕਹਿ ਦਾਂ।
ਹਾਂ, ਇਹਨਾਂ ਕਹਿ ਦਿਓ। ਉਦੋਂ ਬਾਅਦ ਚ ਭਾਬੀ ਮੈਨੂੰ ਬਹੁਤ ਗੁੱਸਾ ਹੈ, ਦੇਖ ਲੈ ਮੇਰੀ ਕਿਸੇ ਨੇ ਸਾਰ ਨਹੀਂ ਲਈ।
ਠੀਕ ਹੈ ਰੱਜੀ, ਪਾਣੀ ਦਾ ਗਲਾਸ ਲੈ, ਚੱਕ ਲੈ ਇੱਕ ਗਲਾਸ ਪਾਣੀ ਦਾ।
2 ਮਹੀਨੇ ਹੋ ਗਏ ਕਿਆ ਮੈਨੂੰ ਜੇਲ੍ਹ ਚ।
2 ਮਹੀਨੇ ਹੋ ਗਏ ਭਾਬੀ, ਕਿਸੇ ਨੇ ਸਾਰ ਨਹੀਂ ਲਈ। ਮੈਂ ਵੀ ਇਸ ਘਰ ਦਾ ਜੀ ਆ, ਜੇ ਮੇਰਾ ਬਾਪੇ ਹੁੰਦਾ ਮੇਰੇ ਲੜਦਾ।
ਮੇਰਾ ਬਾਬਾ ਹੁੰਦਾ।
ਹਾਂ
ਜੇ ਮੇਰਾ ਬਾਬਲ ਹੁੰਦਾ ਮੈਨੂੰ ਇੱਕ ਦਿਨ ਨਹੀਂ ਰਹਿਣ ਦੇਣਾ ਸੀ ਉੱਥੇ।
ਹਾਂ ਹਾਂ,
ਚਲੋ
ਤੁਸੀਂ ਬਾਹਰ ਟਾਈਮ ਨਾ ਲਾਓ, ਇੱਥੇ ਹੀ ਖੜ ਜਾਓ, ਲੈ ਵੀ ਆ ਜਾਓ ਨਾਲ ਦੀ ਨਾਲ।
ਚਲੋ ਜੀ,
ਮੌਸਮ ਬਹੁਤ ਖਰਾਬ ਹੋ ਗਿਆ ਮਾਲੀ, ਕੱਢੋ ਸੀ।
ਹੂੰ ਮੌਸਮ ਖਰਾਬ ਹੋ ਚੁੱਕਿਆ ਹੈ।
ਚਲੋ ਚਲੋ ਚਲੋ,
ਲਾਦਾ ਵੀ ਆਵਾਜ਼ ਬੰਦ ਹੋ ਗਈ,
ਸੀਨ ਤਾਂ ਕੱਢਾਂਗੇ, ਭਾਵੇਂ ਅੰਦਰ ਬਹਿ ਕੇ ਕੱਢੀਏ।
ਹੂੰ।
ਸੀਨ ਨਹੀਂ ਕੱਢਣ ਦਿੰਦੇ।
ਬੰਦ ਹੋ ਗਿਆ ਮੈਂ ਲੈ।
ਚਲੋ
ਹੈਲੋ ਹੈਲੋ, ਆ ਤੇਰਾ ਰਿਸੀਵਰ ਬੰਦ ਹੋ ਗਿਆ, ਰਿਸੀਵਰ ਡਾਊਨ ਹੋ ਗਿਆ।
ਚੱਲ ਬੈ
ਯਾਰ ਉਹਦਾ ਯਾਰ ਬਦਲ ਕੇ ਲਿਆਉਣੇ ਪੈਣਗੇ।
ਉਹਦਾ ਆਪਾਂ ਨੂੰ ਦੂਜੀ ਲਿਆਉਣੇ ਪੈਣਗੇ ਹੁਣ ਇੱਕ।
ਬਦਲਾ ਇੱਕ ਐਂਗਲ ਬਦਲਾ।
ਗਲਤ ਆ।
ਆ ਉਹਨਾਂ ਨੇ ਬਹੁਤ ਵਧੀਆ ਸੀਗਾ।
ਮਾੜਾ
ਦੇਖ ਬਾਈ, ਤੂੰ ਮੇਰਾ ਹੈਗਾ ਜੇਠ, ਤੇ ਜੇਠ ਵੱਡੇ ਭਰਾ ਵੀ ਹੁੰਦੇ ਆ ਤੇ ਪਿਓ ਵੀ ਹੁੰਦੇ ਆ। ਦੇਖ ਕੀ ਹੋਇਆ, ਤੇਰਾ ਵਿਆਹ ਨਹੀਂ ਹੋਇਆ, ਪਰ ਇਹ ਧੀ ਤੇਰੀ ਵੀ ਹੈ,
ਹਾਲੇ ਲੰਬਾ ਖਿੱਚੋ ਵੀਰੇ,
ਇਹ ਤੇਰੀ ਜਿੰਨੀ ਸਾਡੀ ਆ ਉਨੀ ਤੇਰੀ ਵੀ ਆ।
ਗੱਲਾਂ ਮਾਰੋ ਬੈਠ ਕੇ। 5 ਮਿੰਟ ਦਾ ਸੀਨ
ਉਹਨੀ ਤੇਰੀ ਆ।
ਅੱਛਾ
ਕੱਲ ਨੂੰ ਕੋਈ ਰਿਸ਼ਤੇ ਵਾਲਾ ਹੋਊ, ਜਦੋਂ ਉਹਨਾਂ ਨੂੰ ਪਤਾ ਲੱਗੂਗਾ ਵੀ ਕੁੜੀ ਦਾ ਤਾਇਆ ਤਾਂ ਭਾਈ ਚੋਰੀਆਂ ਦੇ ਕੇਸ ਚ ਅੰਦਰ ਜਾਂਦਾ।
ਕੱਢਣ ਵਾਲੇ, ਮਤਲਬ ਸਕਿੰਟਾਂ ਨਹੀਂ ਆਇਆ।
ਜਦੋਂ ਉਹਨੇ ਚੋਰੀਆਂ ਕਿਹਾ, ਚੋਰੀਆਂ ਨਹੀਂ ਭਾਬੀ, ਕਤਲ ਕਰਕੇ ਗਿਆ।
ਫੇਰ
ਕਹੇ ਫਿਰ ਕਿਹੜਾ ਕਤਲ, ਗੋਲੀਆਂ ਦੇ ਕੇਸ 'ਚ ਤਾਂ ਅੰਦਰ ਗਿਆ। ਕਿ ਸਾਨੂੰ ਘਰਦਿਆਂ ਕੋਲੇ ਨਾ ਝੂਠ ਬੋਲਿਆ ਕਰ, ਜਾਂ ਇਹ ਕੰਮ ਛੱਡ ਦੇ ਜਾਂ ਘਰ ਛੱਡ ਦੇ,
ਮੈਨੂੰ ਤਾਂ ਬਈ ਡਰ ਲੱਗਦਾ ਇਹਦਾ ਕੰਮ।
ਠੀਕ ਆ?
ਇਹਦਾ ਥੋੜਾ ਕੰਮ ਉਲਝਿਆ ਸੀ, ਚਾਰ ਬਣਾਉਣ ਗਏ ਨੇਗੇ।
ਇੱਥੇ ਚੱਕ ਲਓ ਜੀ।
ਹਾਂ, ਵਧੀਆ ਢੰਗ ਨਾਲ ਉਹ ਲਿਆ ਵਿੱਚ।
ਆ ਬੈਠੇ ਤੋਂ।
ਦੇਖ ਮੇਰੀ ਗੱਲ ਸੁਣ, ਤੂੰ ਲੱਗਦਾ ਮੇਰਾ ਜੇਠ।
ਹੂੰ ਹੂੰ। ਹਾਂ ਹਾਂ।
ਜੇਠ ਦੇਖ ਵੱਡੇ ਭਰਾ ਵਰਗਾ ਵੀ ਹੁੰਦਾ, ਪਿਓ ਵਰਗਾ ਵੀ ਹੁੰਦਾ।
ਹੂੰ ਹੂੰ ਹੂੰ।
ਫੇਰ ਕੀ ਹੋ ਗਿਆ ਜੇ ਤੇਰਾ ਵਿਆਹ ਨਹੀਂ ਹੋਇਆ? ਆ ਧੀ ਤੇਰੀ ਵੀ ਤਾਂ ਹੈਗੀ ਆ, ਜਿੰਨੀ ਸਾਡੀ ਆ ਉਨੀ ਤੇਰੀ ਆ। ਕੱਲ ਨੂੰ ਇਹਦੇ ਬਾਰੇ ਸੋਚ, ਇਹਦਾ ਰਿਸ਼ਤਾ ਆਇਆ, ਜੇ ਉਹਨਾਂ ਨੂੰ ਪਤਾ ਲੱਗਿਆ ਵੀ ਕੁੜੀ ਦਾ ਤਾਇਆ ਤਾਂ ਨਸ਼ੇ ਦੇ ਗੋਲੀਆਂ ਵੇਚਣ ਦੇ ਕੇਸ 'ਚ ਅੰਦਰ ਫਸਿਆ ਹੋਇਆ, ਫਿਰ ਇਹਦਾ ਰਿਸ਼ਤਾ ਹੋ ਜੂ ਕੱਲ ਨੂੰ?
ਉਹ ਭਾਬੀ ਕਤਲ ਕਹਿ, ਇਹਨੂੰ ਕੀ ਪਤਾ ਲੱਗ ਜੇ, ਇਹਨੂੰ ਵੀ ਗੋਲੀਆਂ ਦੱਸੀ ਜਾਂਦੀਆਂ ਤੂੰ।
ਕਿਹੜਾ ਕਤਲ?
ਹੂੰ।
ਲੋਕਾਂ ਕੋਲ ਤਾਂ ਬਾਈ ਤੂੰ ਝੂਠ ਮਾਰਦਾ ਹੀ ਆ, ਘੱਟੋ ਘੱਟ ਘਰਦਿਆਂ ਨਾਲ ਤਾਂ ਸੱਚ ਬੋਲਿਆ ਕਰ। ਸਾਨੂੰ ਕੀ ਨਹੀਂ ਪਤਾ ਹੈਗਾ, ਗੋਲੀਆਂ ਵੇਚਦਾ ਤਾਂ ਫਸਿਆ ਤੂੰ।
ਉਹ ਚੱਲ ਕੋਈ ਨਾ, ਮੇਰੀ ਗੱਲ ਸੁਣ, ਮੈਂ ਤਾਂ ਇਹਦੇ ਮਾਰੀ ਫਿਰਦਾ, ਨਹੀਂ ਤੁਹਾਡੇ ਤਾਂ ਮੈਂ ਪਛਾਣਾ ਨਾ, ਬਸ ਇਹਦਾ ਬਣ ਜੇ ਜਵਾਖੜੀ ਦਾ ਚਾ।
ਚੱਲ ਤੂੰ ਇਹਦੇ ਬਾਰੇ ਹੀ ਸੋਚ ਲੈ ਫਿਰ, ਇਹਦੇ ਕਰਕੇ ਹੀ ਛੱਡ ਦਿਆਂ ਕਰ।
ਬਸ ਠੀਕ ਹੈ। ਹਾਂ ਕੋਈ ਨਾ, ਰਿਹਾ ਨਹੀਂ ਜਾਂਦਾ, ਮੈਂ ਦੱਸ ਕੀ ਕਰਾਂ।
ਫਿਰ ਬਾਈ ਦੇਖ ਲੈ, ਜੇ ਤਾਂ ਇਹ ਕੰਮ ਕਰਨੇ ਆ ਜਾਂ ਤਾਂ ਫਿਰ ਇਸ ਘਰ 'ਚ ਤੂੰ ਰਹਿ ਲੈ, ਅਸੀਂ ਛੱਡ ਦਿੰਨੇ ਆ ਘਰ।
ਹੂੰ।
ਨਹੀਂ ਫਿਰ ਤੂੰ ਵਗ ਜਾ, ਜੇ ਇਹ ਕੰਮ ਕਰਨੇ ਆ ਅਸੀਂ ਰਹਿ ਲੈਂਦੇ ਆ, ਨਹੀਂ ਫਿਰ ਜੇ ਇੱਥੇ ਰਹਿਣਾ ਆਹ ਕੰਮ ਛੱਡ ਦੇ।
ਕੋਈ ਨਾ, ਮੈਂ ਤੁਹਾਡੇ ਨਾਲ ਕੀ ਗੱਲ ਕਰਾਂ ਹੁਣ, ਮੈਂ ਉਹਨਾਂ ਨਾਲ ਹੀ ਕਰਦਾ ਜਾ ਕੇ। ਠੀਕ ਹੈ, ਚੰਗਾ ਪੁੱਤ, ਤੂੰ ਨਾ ਟੈਨਸ਼ਨ ਲਈ।
ਕੋਈ ਗੱਲ ਨੀ, ਕੋਈ ਗੱਲ ਨੀ।
ਕੱਟ ਕਰ ਲਈ, ਇੱਕ ਸੀਨ ਹੋਰ ਲੈ ਲਈ। ਤੂੰ ਪੁੱਛੀ ਹਨਾ ਮੰਮੀ ਵੀ ਤਾਇਆ ਜੀ ਕਿਉਂ ਇਹ ਜਾ ਹਨਾ, ਤੂੰ ਬੱਬਲ ਇੱਥੇ ਉਹ ਮਾਰੀ ਨੰਬਰ ਪੂਰੇ ਵੀ। ਹਾਂ, ਬਹੁਤ ਵਧੀਆ। ਵੀ ਇਹ ਪੁੱਛੂਗੀ ਵੀ ਮੰਮੀ ਤਾਇਆ ਜੀ ਕਿਉਂ ਇਹ ਜਾ? ਪੁੱਤ ਕੀ ਕਰਾਂ, ਮੇਰੀ ਕਿਸਮਤ ਮਾੜੀ ਸੀ ਜਿਹੜੀ ਇਹਨਾਂ ਦੇ ਨੰਗਾਂ ਦੇ ਵਿਆਹੀ ਗਈ। ਮੈਂ ਤਾਂ ਖਾਨਦਾਨੀ ਸੂਰਬੀਰ ਬਹਾਦਰਾਂ ਦੇ ਖਾਨਦਾਨ ਚੋਂ ਐ।
ਮੇਰਾ ਭਾਈ ਦੇਖ ਲੈ ਸੁੱਖ ਨਾਲ ਕੱਡਾ।
ਹਾਂ, ਮੇਰਾ ਤੇਰਾ ਮਾਮਾ ਦੇਖ ਲਾ, ਮੇਰਾ ਭਰਾ ਕਿੱਡਾ ਸੂਰਬੀਰ ਬਹਾਦਰ ਆ। ਤੂੰ ਕਹੀਂ ਜੇ ਐਡਾ ਸੂਰਬੀਰ ਬਹਾਦਰ ਆ ਫਿਰ ਟੁਕੜਿਆਂ ਦੇ ਤਾਂ ਮੇਰੇ ਪਿਓ ਦੇ ਪਲਦੇ ਆ। ਨਹੀਂ ਮੇਰਾ ਕਰਕੇ ਆਉਂਦਾ ਹੋ, ਨਹੀਂ ਮੇਰਾ ਕਰਕੇ ਆਉਂਦਾ।
ਮੇਰਾ ਹੇਜ ਮਾਰਦਾ ਉਹਨੂੰ।
ਹਾਂ।
ਨਿੱਕੀ ਹੁੰਦੀ ਤੋਂ ਕਦੇ ਵਸਾਹ ਨਹੀਂ ਕਰਿਆ ਮੇਰਾ ਕੱਲੀ ਦਾ।
ਹਾਂ, ਤਾਂ ਕਰਕੇ ਬਸ ਆਹ ਬਣਾ ਲਿਓ ਤੁਸੀਂ।
ਹਾਂ, ਆ ਜਾ ਇੱਧਰ ਨੂੰ ਆ ਜਾ।
ਧੱਕੇ ਨਾਲ ਕੈਮਰੇ ਚ ਆਉਣਾ।
ਮੈਂ ਬੰਦ ਹੋ ਗਿਆ ਰਜੀਵਰ।
ਹਾਈ ਗਾਇਸ, ਅਸੀਂ ਹੈਗੇ ਆ ਸ਼ੂਟ ਤੇ। ਚਾਚਾ ਹੂ ਚਾਚਾ ਜੀ ਬੋਲਿਓ।
ਨਹੀਂ, ਬਹੁਤ ਵਧੀਆ ਲੱਗਿਆ ਬੱਬਲ, ਬਹੁਤ ਅੱਛੀ ਨੇਚਰ ਆ, ਬਹੁਤ ਅੱਛਾ ਸੁਭਾਅ ਹੈ ਤੇ ਐਂਕਰਿੰਗ ਜਿਹੜੀ ਸਟੇਜ ਤੇ ਕਰਨੀ, ਕਿਉਂਕਿ ਜਿਹੜਾ ਕਲਾਕਾਰ ਹੁੰਦਾ, ਜਦੋਂ ਕਲਾਕਾਰ ਉਹਨੂੰ ਕਹਿੰਦਾ ਚਾਰੇ ਖੂੰਜਿਆਂ ਤੋਂ ਪ੍ਰਤੱਖ ਹੋਵੇ, ਜਿਹਨੂੰ ਜਿਹੜਾ ਐਕਟਿੰਗ ਵੀ ਕਰ ਲੈਂਦਾ ਹੋਵੇ, ਪਲੱਸ ਸਭ ਤੋਂ ਔਖਾ ਹੁੰਦਾ ਸਟੇਜ, ਹਨਾ ਬੱਬਲ?
ਹਾਂਜੀ।
ਸਭ ਤੋਂ ਔਖੀ ਸਟੇਜ ਆ। ਸੋ ਪਰਮਾਤਮਾ ਦੁਆਵਾਂ ਕਰਦੇ ਆ ਕਿ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ। ਤੇ ਅਸੀਂ ਇਹ ਜਿਹੜੀ ਵੈਬ ਸੀਰੀਜ਼ ਕਰਨ ਲੱਗੇ ਆ ਬੰਤ ਅਨਮੋਲ ਚੈਨਲ ਤੇ, ਜਿੰਨਾ ਚਿਰ ਤੁਸੀਂ ਪਿਆਰ ਦੇਈ ਜਾਓਗੇ ਉਨਾ ਚਿਰ ਹੀ ਚੱਲੂ ਤੇ ਲਿਆਵਾਂਗੇ ਘੈਂਟ ਤਰੀਕੇ ਨਾਲ। ਮਤਲਬ ਐਂ ਨਹੀਂ ਵੀ ਉਦਾਂ ਹੀ ਵੀਡੀਓ ਬਣਾਤਾ, ਘੈਂਟ ਘੈਂਟ ਤਰੀਕੇ ਨਾਲ। ਬਾਕੀ ਬੱਬਲ ਜਿੰਦਾਬਾਦ, ਤੁਸੀਂ ਬਹੁਤ ਪਿਆਰ ਦਿੰਦੇ ਹੋ ਬੱਬਲ ਨੂੰ, ਵੀਡੀਓ ਨੂੰ ਪਿਆਰ ਦਿੰਦੇ ਹੋ।
ਸਪੋਟਲਾਈਟ ਖਾਸਾ ਲੰਬਾ ਹੋ ਗਿਆ।
ਹਾਂ।
Thank you.
Hello.
ਮੈਂ ਕਿ ਹੈਗੇ ਨੇ।
ਐਂਟਰੀ ਤਾਂ ਹੁਣ ਉੱਥੋਂ ਦਾ ਆਊਟ ਹੋ ਗਏ, ਹੁਣ ਤੇਰੀ ਐਂਟਰੀ ਹੁਣ ਤਾਂ ਅਲੱਗ ਜਿਹਾ ਸੀਨ ਹੋ।
ਫੋਨ ਬੰਦ ਕਰ ਲਓ, ਬਿਜਲੀ ਖੜਕੀ ਜਾਂਦੀ ਹੈ।
ਬਾਈ ਮੇਰਾ ਨਹੀਂ ਹੈਗਾ ਭੈਣ।
ਮੈਨੂੰ ਪਤਾ ਹੈ।
ਫੋਨ ਨਾਲ ਕੀ ਹੁੰਦਾ, ਪਤਾ ਕਿੰਨੀ ਦੁਨੀਆ ਕਰਦੀ ਹੈ ਫੋਨ।
ਅੱਜ ਤਾਂ ਬੜੀ ਚੱਲੀ ਜਾਂਦੀ।
ਕਿਹੜਾ ਹੈ?
ਅੱਗ ਚ ਇਹ ਚਲਾ।
ਫੋਨ ਕਿਹੜਾ? ਬਸ 15 ਹੈ, ਪਤਾ ਨਹੀਂ, ਪਤਾ ਨਹੀਂ 15।
ਲੈ।
ਬਹੁਤ ਬੀਜ ਲਾ ਗਈ। ਚੁੱਪ ਕਰ ਬਈ।
ਅੱਗ ਲਾਉਂ।
ਚੱਲ ਚੱਲ।
ਨਾ ਪਤਾ ਕੋਈ।
ਕਾਗਜ਼ ਜੇ ਮੱਚ ਜਾਣਗੇ ਪਰ।
ਹੱਸਦੀ ਆ।
ਉਹ ਬੋਲੀ ਜਾਂਦੇ ਨੇ ਉਧਰ।
ਉਧਰ
ਭਾਈ, ਸੀਨ ਚੱਲ ਰਿਹਾ।
ਤੂੰ ਉਹਨਾਂ ਨੂੰ ਕਹੇਗਾ ਯਾਰ।
ਐਂ ਜਗ੍ਹਾ ਮਾਰਦੇ ਆ, ਕੱਟ ਵਾਂਗੂ ਹੁਣ। ਚਲੋ ਬਸ।
ਕਾਗਜ਼ ਜੇ ਮੱਚ ਗਏ ਪਰਾਂ।
ਬੋਲ ਮਾਰ ਭੂਆ ਨੂੰ। ਨਿਕਲ ਨੀ ਨੰਗੇ ਬਾਹਰ, ਖਾ ਗਈ ਲੁੱਟ ਲੁੱਟ ਕੇ ਮੇਰੇ ਭਰਾ ਨੂੰ।
ਕਿਹੜੀ ਆ ਨੀ?
ਹੈ ਤੈਨੂੰ ਸ਼ਰਮ ਹੀ ਨਹੀਂ ਆਉਂਦੀ ਹੈਗੀ?
ਤੂੰ ਮੇਰੇ ਪਾਪੇ ਨੂੰ ਲੁੱਟਦੀ ਫਿਰਦੀ ਆ।
ਤੂੰ ਪਿੱਛੇ ਹੋ, ਮੈਨੂੰ ਗੱਲ ਕਰਨ ਦੇ।
ਕਿਹੜਾ ਤੇਰਾ ਪਾਪਾ? ਪਿੱਛੇ ਹੋ ਕੇ ਗੱਲ ਕਰ, ਕੀ ਬੋਲੀ ਜਾਂਦੀਆਂ? ਮੇਰੇ ਪੱਲੇ ਤਾਂ ਤੂੰ ਆਪਦੇ ਦੇਖੀ ਆ ਬੱਲੇ।
ਦੇ ਜਿਹੜਾ ਸਮਾਨ ਲੈ ਕੇ ਰੱਖਿਆ।
ਫੇਸ ਤੋਂ ਚੱਕ ਲੈ, ਫੇਸ ਤੋਂ ਐ ਘੁੰਮੇ।
ਪਤਾ ਹੀ ਸੀ।
ਚਲੋ ਚਲੋ।
ਹੈਲੋ, ਤੂੰ ਗੋਰਾ ਹੋ ਗਿਆ ਵੇ ਅੱਗੇ ਨਾਲੋਂ।
ਸਤਿ ਸ਼੍ਰੀ ਅਕਾਲ।
ਓਏ, ਤੂੰ ਇੱਥੇ ਰਹਿਣਾ?
ਸਾਰੀ ਇੰਡਸਟਰੀ ਉਹ ਆ ਉਰੇ।
ਅੱਛਾ।
ਵੇ ਆ ਗੋਰਾ ਹੋ ਗਿਆ।
ਅੱਛਾ, ਬਹੁਤ ਗੋਰਾ ਹੋ ਗਿਆ ਤੂੰ।
ਗੋਰਾ ਦਾ ਜਿੱਦੇ ਨਹਾ ਲਿਆ ਉਹਦੇ ਗੋਰਾ ਹੋ ਜਾਂਦਾ, ਨਹੀਂ ਨਹੀਂ ਰਿਹਾ।
ਚੱਲ ਓਕੇ ਓਕੇ, ਸੌਰੀ। ਦੇਖੀ ਕਿੱਥੇ ਗਲਤ ਆਇਆ।
ਨਾ ਹੁਣ
ਮੌਸਮ ਹੀ ਇਹੋ ਜਿਹਾ ਹੈ।
ਚੱਲ
ਉਧਰ ਨੂੰ ਘੁਮਾਈਓ
ਮੌਸਮ ਹੀ ਇਹ ਜਿਹਾ।
ਚੱਲ ਗਾਮੇ, ਚੱਲ ਚੱਲ ਚੱਲ।
ਕੈਮਰਾ। ਚੋਰ ਆ ਗਿਆ।
ਦੀਦੀ, ਗਰਮ ਹੋ ਕੇ ਚੱਲੋ ਹੁਣ।
ਹਾਂ, ਚਲੋ ਚਲੋ।
ਕਲੋਜ਼ ਆ।
ਕੱਢ ਕੇ ਸਮਾਨ
ਕਿੱਥੇ ਸੀਗਾ?
ਤੁਹਾਡਾ ਕਲੋਜ਼ ਆ ਜੀ।
ਜਿਹੜਾ ਲੁਕੋਇਆ।
ਐਂ ਘੁੰਮੇ ਆਈ ਗਾਮੇ, ਐਂ ਘੁੰਮੇ ਆਈ ਪਿੱਛੇ।
ਤੂੰ ਸਿੱਧੇ ਹੋ ਕੇ ਸਮਾਨ ਕੱਢ ਕੇ।
ਐ ਨਹੀਂ ਗਾਉਣਾ, ਕੱਟ ਕੇ
ਬੁੱਤੜੀ ਤੋਂ ਫੜਾ।
ਘੁੰਮ ਜਾਏਗਾ,
ਲਾਵਾਂਗੇ।
ਨਾ ਮੈਂ ਕੁੱਟ ਖਾਂਦੀ ਨੀ।
ਵਧੀਆ ਰਹਿੰਦਾ ਉਹ।
ਲਾ ਲਿਓ ਜ਼ੋਰ।
ਨਾ, ਇਹਨੂੰ ਕੁੱਟਣਾ ਨਹੀਂ ਹੈਗਾ, ਫਿਰ ਅਗਲਾ ਕੋ ਕੁੱਟਦੇ ਨੇ।
ਅੱਛਾ।
ਚੱਲੀਏ ਜੀ।
ਕੱਢ ਨਹੀਂ ਸਮਾਨ ਬਾਹਰ।
ਆਏ ਤਾਂ ਚੜਾ ਲਿਆ।
ਉਹ ਕਲੋਜ਼ ਨਹੀਂ ਸੀ, ਬੋਲੋ ਅੱਗੇ।
ਉਹ ਐਂ
ਆ ਵੀ ਤਾਂ ਕਹਿੰਦੀ ਆ
ਹੋਰ
ਘੁਮਾਊਗਾ ਦੀਦੀ, ਐਂ ਘੁਮਾਊਗਾ।
ਵੀ ਆਏ ਤਾਂ ਕਢਾ ਲਿਆ।
ਐਂ ਘਮਾਊਂਗਾ ਮੈਂ, ਐਂ ਚੱਲ ਪਏ ਬਸ।
ਕਿਵੇਂ?
ਹਾਂ, ਆਏ ਨਾ ਕਮਾ ਕੱਟ ਲਾ ਲੈਣਾ, ਹੁਣ ਤੂੰ ਥੱਲਾ ਲਾਂਦੇ।
ਅੱਛਾ।
ਬੇ ਨਹੀਂ।
ਮਾਲੀ ਉਸਤਾਦ ਹੀ ਮੰਨਦਾ।
ਚੱਲ ਕੋਈ ਨਾ ਬਾਈ, ਇਹਨਾਂ ਦੀ ਮੰਨ ਲਗਾ।
ਚਲ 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 ਚਲ।
ਮਾਲੀ ਉਸਤਾਦ ਹੀ ਮੰਨਦਾ।
ਚਲੋ ਚਲੋ।
ਸਾਡੀ ਤਾਂ ਕੌਣ ਪਾਊ।
ਐਕਸ਼ਨ।
ਕੱਢ ਨਹੀਂ ਸਮਾਨ ਬਾਹਰ, ਕਿੱਥੇ ਲੁਕੋਇਆ?
ਕਿਹੜਾ ਸਮਾਨ ਹੈ? ਕਹੀ ਤਾਂ ਜਾਨੀ ਵੀ ਤੁਹਾਡਾ ਕਿਹੜਾ ਸਮਾਨ?
ਕੂਲਰ, ਕੂਲਰ, ਮੇਰੀ ਭੂਆ ਦਾ ਚੂੜਾ।
ਨਹੀਂ ਨਹੀਂ, ਜਿਹੜਾ ਮੇਰਾ ਭਰਾ ਸਮਾਨ ਦੇ ਕੇ ਗਿਆ ਨਾ, ਇੱਕ ਇੱਕ ਕੱਢ ਦੇ ਬਾਹਰ।
ਬੂ ਮਰ ਜਾ। ਤੂੰ ਤੁਹਾਡਾ ਹੀ ਮੇਰਾ ਤਾਂ ਕੀ ਜਾਊ?
ਮੇਰੇ ਮਾਂ ਬਾਨਾਂ ਨੂੰ ਫਿਰਦੇ ਆ, ਮੇਰੀ ਮਾਂ ਪਤਾ ਕਿੰਨੀ ਸੋਹਣੀ ਆ।
ਕਰੂਗੀ ਸਾਡੇ ਕਰੂਗੀ, ਤੂੰ ਕਿਉਂ ਇਹਦੀ ਫਿਕਰ ਕੀਤੀ ਆ?
ਹਾਂ, ਮਾਂ ਬਾਨਾਂ ਨੂੰ ਫਿਰਦੀ ਆ।
ਹਾਂ, ਫਿਰ ਮੈਨੂੰ ਨਾ ਬੋਲੇ, ਚੁੱਪ ਕਰਾ ਲੈ ਆਪਦੀ ਬੌਲੀ ਜੀ ਨੂੰ।
ਹਾਂ, ਤੂੰ ਨਾ
ਹਾਂ,
ਸਮਾਨ
ਵਾਲੀ।
ਮੈਂ ਕਾ ਬੌਲੀ ਆ? ਤੂੰ ਬੌਲੀ ਆ।
ਹਾਂ, ਫਿਰ ਮੇਰੇ ਪਾਪੇ ਨਾਲ ਗੱਲਾਂ ਕਿਉਂ ਕਰਦੀ ਆ?
ਹੁਣ ਖਤਮ ਕਿੱਥੇ ਕਰੀਏ ਇਹਨੂੰ? ਸੀਨੂ ਇਹਨੂੰ ਕੁੱਟ ਕੇ ਜਾਈਏ ਕਿ ਇੱਦਾਂ ਹੀ ਵਗ ਜਾਈਏ?
ਨਾ ਨਾ, ਮੈਂ ਕੱਢ ਦੂੰ ਤੁਹਾਨੂੰ।
ਇਹਨੂੰ ਐ ਕਹਦੇ, ਖਬਰਦਾਰ ਜੇ ਅੱਜ ਤੋਂ ਬਾਅਦ ਉਹਦੇ ਕੋਲ ਖੜੀ ਆ।
ਖਬਰਦਾਰ, ਮੈਂ ਇਹੀ ਕਹਿਣ ਲੱਗਾ ਜੀ।
ਇਹਨੂੰ ਕਹਿ ਦਾਂਗੇ ਚੁੱਪ ਕਰਕੇ ਸਮਾਨ ਘਰੇ ਪਹੁੰਚਾ ਦੇ ਔਰ ਖਬਰਦਾਰ ਜੇ ਉਸ ਤੋਂ ਬਾਅਦ ਮਿਲੀ ਆ। ਇੱਥੇ ਕਹਿ ਕੇ ਚੱਲ ਜਾਈਏ, ਠੀਕ ਹੈ?
ਵਗ ਜਾ, ਵਗ ਜਾ, ਨਹੀਂ ਹੁਣੇ ਨਾ ਦੇ ਰਿਹਾ ਤੈਨੂੰ
ਹੁਣ ਮੈਂ ਚੱਕਦੀ ਆ।
ਓਕੇ, ਚੱਲ।
ਵਗ ਗਏ ਮੈਂ।
ਮੇਰੀ ਮੰਮੀ ਵੱਲ ਨੂੰ ਫਿਰਦੇ ਆ, ਉਹ ਚੱਕਦੀ ਆ, ਠੀਕ ਹੈ।
ਮੇਰੇ ਪਾਪੇ ਨਾਲ ਗੱਲਾਂ ਕਿਉਂ ਕਰਦੀ ਤੂੰ?
ਹਾਂ, ਖੜ ਜਾ ਓਏ।
ਐਕਸ਼ਨ।
ਤੈਨੂੰ ਹੱਸੀ ਨਹੀਂ ਸਾਰੇ ਦਿਨ, ਹੁਣ ਹੱਸੀ ਨਿਕਲੀ। ਚੱਲ ਚੱਲ।
ਜੇ ਮੇਰੀ ਹਾਸੇ ਨਿਕਲ ਗਈ ਤਾਂ ਇਹ ਨਹੀਂ ਰੁਕਦੀ,
ਹੁਣ ਇਹ ਵੀ ਚੱਲ ਗਈ।
ਚਲੋ ਚਲੋ ਚਲੋ।
ਤੈਨੂੰ ਪਤਾ ਮੇਰਾ। ਹਾਂ, ਚੱਲ।
ਨਾ, ਚਲੋ।
ਹੁਣ ਮੂੰਹ ਤੇ ਚੁੰਨੀ ਲਾ ਕੇ ਲੜਾਂਗੀਆਂ।
ਹੱਥ ਲਓ ਪਹਿਲਾਂ, ਹੱਥ ਲਓ।
ਨਾ ਨਾ, ਲਾ ਲਾ ਸੀਨ ਲਾ ਲਾ।
ਨਹੀਂ, ਮੈਨੂੰ ਤਾਂ ਤੇਰੇ ਨਾਲ ਗੱਲ ਕਰਦੀ ਨੂੰ ਵੀ ਸੰਗ ਲੱਗਦੀ ਹੈ, ਮੈਂ ਤਾਂ ਮੂੰਹ ਲੁਕੋ ਕੇ ਗੱਲ ਕਰੂੰ।
ਚਲੋ ਚਲੋ ਚਲੋ, ਲਾ।
ਚਲੋ, ਆ ਜਾ, ਆ ਜਾ।
ਕਰੈਕਟਰ
ਆ ਵਧੀਆ ਰਹੂ ਬਈ ਆ ਸੀਨ।
ਹਾਂ, ਮੈਂ ਤਾਂ ਤੇਰੇ ਵਰਗੀ ਦੀ ਸ਼ਕਲ ਨਾ ਦੇਖਾਂ।
ਹਾਂ।
ਵਗ
ਸਮਾਨ ਪਹੁੰਚਾ ਦੀ ਮੇਰਾ
ਚੱਲ
ਜਾ, ਵਗ ਜਾ, ਸੱਚੀ
ਘਰੇ।
ਚੱਲ, ਲਾ
ਸਵਿਤਰੀ ਜਾ।
ਹਾਂ,
ਹਾਂ,
ਲਾ ਸੀਨ।
ਚੱਲ।
ਚੱਲ।
ਕੀ ਸੀ ਇਹ?
ਉਹ ਨਾ ਕਰਿਆ ਕਰੋ, ਡਾਇਲੋਗ ਨਾ ਕੱਟਿਆ ਕਰੋ।
ਉਹੀ ਐ ਇੱਕ ਦੂਜੇ ਤੇ ਚੜੀ ਜਾਂਦਾ ਹੈ।
ਫਿਰ ਮੈਂ ਬੋਲੀ ਜਾਂਦੀ, ਤੁਸੀਂ ਵਿੱਚ ਬੋਲੀ ਗਏ।
ਲੜਾਈ 'ਚ ਤਾਂ ਵੈਸੇ ਮਾੜਾ ਮੋਟਾ ਤਾਂ ਚੜ ਜਾਂਦਾ ਹੈ।
ਹੁਣ ਇੱਥੇ ਚੱਕ ਲੈ ਮੇਰੀ
ਪਕੌੜੇ ਵੇਚਣੀ ਜੀ, ਉੱਥੇ ਚੱਕ ਲਾ।
ਮੈਂ ਦੋ ਵਾਰੀ ਉਂਗਲੀ ਕਰ ਰਹੀ ਹਾਂ, ਮੈਨੂੰ ਬੋਲਣ ਹੀ ਨਹੀਂ ਦਿੰਦੀ, ਮੈਂ ਕੀ ਕਰਾਂ? ਮੈਂ ਫਿਰ ਪਿੱਛੇ ਕਰ ਲੈਂਦੀ ਹਾਂ।
ਚੱਲ ਬੋਲ।
ਚੱਲ।
ਐਕਸ਼ਨ।
ਕਰਦੀ ਕੀ ਆ ਪਕੌੜੇ ਵੇਚਣੀ ਜੀ?
ਮੇਰੀ ਨਾ ਕੰਨ ਖੋਲ ਕੇ ਗੱਲ ਸੁਣ ਲੈ। ਟਿਕ ਜਾ ਤੂੰ, ਮੇਰੀ ਕੰਨ ਖੋਲ ਕੇ ਗੱਲ ਸੁਣ ਲੈ।
ਮੇਰੇ ਤਾਂ ਖੁੱਲੇ ਨੇ, ਜੇ ਤੇਰੇ ਬੰਦ ਨੇ ਦੇਖ ਲੈ।
ਹਾਂ, ਅੱਜ ਤੋਂ ਬਾਅਦ ਜੇ ਮੇਰੇ ਭਰਾ ਕੋਲ ਫਸ ਗਈ, ਮੈਂ ਨਾ ਤੈਨੂੰ ਛੱਡਾਂ। ਵਿਚਾਲੋਂ ਦੀ ਪਾੜ ਕੇ ਲੰਘ ਜੂ ਤੈਨੂੰ। ਨਾਲੇ ਜਿਹੜਾ ਸਮਾਨ ਲਿੱਤਾ ਨਾ, ਚੁੱਪ ਕਰਕੇ ਮੇਰੇ ਘਰੇ ਪਹੁੰਚਾ ਦੇ। ਅੱਜ ਤੋਂ ਬਾਅਦ ਮੈਂ ਟੱਕਰ ਨਾ ਜਾਈ।
ਆ ਲਿੱਤੇ ਲੁੱਤੇ ਦਾ ਮੈਨੂੰ ਨਹੀਂ ਪਤਾ, ਸਾਡੇ ਤਾਂ ਇਹ ਕਹਿੰਦੇ ਹੁੰਦੇ ਨੇ ਜੇ ਸਮਾਨ ਸਾਡਾ ਦਿੱਤਾ ਗਾ ਸਾਡੇ ਬੰਦੇ ਨੇ, ਠੀਕ ਹੈ ਨਾ? ਨਾਲੇ ਤੁਹਾਡਾ ਕੋਈ ਸਮਾਨ ਮੇਰੇ ਘਰੇ ਹੈ ਨਹੀਂ। ਸਿੱਧੀ ਹੋ ਕੇ ਬੰਦਿਆਂ ਨੂੰ ਹੋ ਗੇਟ ਦੀ ਨਾ ਡੰਡੀ ਹੋ ਜਾ।
ਸਮਾਨ ਤਾਂ ਕਿੱਥੇ ਕਿੱਥੇ ਘਰ ਚ ਪਿਆ ਮੈਨੂੰ ਸਭ ਪਤਾ, ਮੈਂ ਆਪੇ ਚੱਕ ਕੇ ਲੈ ਜੂ ਜੇ ਨਾ ਪਹੁੰਚਿਆ।
ਪੁਲਿਸ ਕੋਲ ਚੱਲਦੇ
ਹਾਂ।
ਹਾਂ, ਬਾਗ ਜਾ ਬਾਗ ਜਾ, ਪੁਲਿਸ ਵਾਲੇ।
ਅੱਜ ਤੋਂ ਬਾਅਦ ਦਿਖਣਾ ਜਾਈ ਮੇਰੇ ਭਰਾ ਕੋਲ, ਅੱਖਾਂ ਪਾੜ।
ਤੇਰਾ ਭਰਾ ਨਾ ਦਿਖੇ।
ਹਾਂ।
ਮੈਂ ਤਾਂ ਕੀ ਦਿਖਣਾ, ਮੈਂ ਤਾਂ ਪਿੰਡ 'ਚ ਹੀ ਐ, ਮੈਂ ਤਾਂ ਇੱਥੇ ਹੀ ਰਹੂੰਗੀ। ਹਿੱਕ 'ਚ ਗੋਡਾ ਦੇ ਕੇ ਤੁਹਾਡੇ ਕਰ ਲਿਓ ਜਿਹੜਾ ਕੁਛ ਹੁੰਦਾ ਉੱਥੋਂ। ਬਾਇਤ ਲੱਗ ਮੈਂ ਝਾਂਬੜੀਆਂ ਫਿਰਦੀਆਂ ਨੇ।